ਵੱਜੀਆਂ, ਵੱਜੀਆਂ, ਵੱਜੀਆਂ! Jaggu bhagwanpuria ਦੀ ਮਾਂ ਦੇ ਇੱਕ ਦੋ ਨਹੀਂ, ਲਗਭਗ 10 ਗੋਲੀਆਂ ਵੱਜੀਆਂ। ਪੋਸਟਮਾਰਟਮ ਰਿਪੋਰਟ 'ਚ ਹੋਇਆ ਇਹ ਖੁਲਾਸਾ ਔਰ ਇਸ ਘਟਨਾ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਬੰਬੀਹਾ ਗਰੁੱਪ ਨੇ ਲਈ ਹੈ। ਖੈਰ, ਦੁਸ਼ਮਣੀ ਪੁੱਤ ਨਾਲ ਪਰ ਕੱਢੀ ਮਾਂ ਨਾਲ, ਇਸ ਹਰਕਤ ਨੂੰ ਤਾਂ ਅਸੀਂ ਲਾਹਨਤਾਂ ਭਰੀ ਹਰਕਤ ਹੀ ਕਵਾਂਗੇ। ਫਿਲਹਾਲ ਪੋਸਟਮਾਰਟਮ ਕਰਨ ਵਾਲੇ ਡਾਕਟਰ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਕਿਸ ਤਰੀਕੇ ਦੇ ਨਾਲ jaggu bhagwanpuria ਦੀ ਮਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਈਏ, jaggu bhagwanpuria Punjab 'ਚ ਗੈਂਗਸਟਰਵਾਦ ਦਾ ਅਜਿਹਾ ਨਾਮ ਹੈ ਜਿਸ ਦੇ ਉੱਤੇ ਕਈ ਮੁਕੱਦਮੇ ਦਰਜ ਨੇ। ਜੇਲ੍ਹ 'ਚ ਬਹਿ ਕੇ ਵੀ ਲਗਾਤਾਰ ਗੁਨਾਹ ਦੀ ਦੁਨੀਆ ਦੇ ਨਾਲ ਉਸ ਦਾ ਤਾਲੁਕ ਰਿਹਾ ਹੈ ਔਰ jaggu bhagwanpuria ਦੇ ਖਿਲਾਫ ਵੀ ਕਈ ਲੋਕਾਂ ਦੇ ਕਤਲ ਸਮੇਤ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਪਰ ਪੁੱਤ ਦੀਆਂ ਕਰਤੂਤਾਂ ਦੀ ਸਜ਼ਾ ਮਾਂ ਨੂੰ ਮਿਲੇਗੀ, ਇਸ ਦਾ ਅੰਦਾਜ਼ਾ ਕਿਸੇ ਨੇ ਵੀ ਨਹੀਂ ਸੀ ਲਾਇਆ ਔਰ ਜਿੰਨੀ ਬੇਰਹਿਮੀ ਨਾਲ ਕਤਲ ਹੋਇਆ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ 8 ਤੋਂ 10 ਗੋਲੀਆਂ ਦੇ ਨਿਸ਼ਾਨ ਪੋਸਟਮਾਰਟਮ ਦੇ ਦੌਰਾਨ ਉਹਨਾਂ ਦੇ ਸਰੀਰ ਤੋਂ ਮਿਲੇ ਨੇ। ਫਿਲਹਾਲ ਇਸ ਘਟਨਾ ਨੇ ਗੈਂਗਸਟਰਵਾਦ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਪੰਜਾਬ 'ਚ ਅਜਿਹੀ ਵਾਰਦਾਤ ਪਹਿਲੀ ਵਾਰ ਹੋਈ ਹੈ ਜਿਸ ਦੇ ਵਿੱਚ ਕਿਸੇ ਏ ਕੈਟਾਗਰੀ ਦੇ ਗੈਂਗਸਟਰ ਦੀ ਮਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਹੈ ਪੂਰੀ ਖੁਲਾਸਾ। DAINIKMAIL PUNJABI TV ਦੇ ਲਈ ਬਟਾਲਾ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਦੋ ਡੈੱਡ ਬੋਡੀ ਸੀਗੀਆਂ, ਉਹਨਾਂ ਦਾ ਪੋਸਟਮਾਰਟਮ ਅੱਜ ਹੋਇਆ ਹੈ। ਬੋਰਡ ਬਣਿਆ ਸੀਗਾ ਦੋਨਾਂ ਦੇ ਪੋਸਟਮਾਰਟਮ ਲਈ। ਇੱਕ ਦਾ ਨਾਮ ਸੀਗਾ ਹਰਜੀਤ ਕੌਰ, ਵਾਈਫ ਆਫ ਸ੍ਰੀ ਸੁਰਿੰਦਰ ਸਿੰਘ ਜੀ। ਉਹਨਾਂ ਦਾ ਪੋਸਟਮਾਰਟਮ ਹੋਇਆ ਬੋਰਡ ਵੱਲੋਂ ਤੇ ਉਹਨਾਂ ਦੀ ਇੰਜਰੀ ਸੀਗੀਆਂ ਲਗਭਗ 8 ਤੋਂ 10 ਇੰਜਰੀਆਂ ਸੀਗੀਆਂ ਤਕਰੀਬਨ। ਤੇ ਇੱਕ ਡੈੱਡ ਬੋਡੀ, ਉਹਨਾਂ ਦੀ ਡੈੱਡ ਬੋਡੀ ਦੇ ਵਿੱਚੋਂ ਫੋਰਨ ਬੋਡੀ ਰਿਟਰੀਵ ਹੋਈ ਆ ਤੇ ਉਹ ਅਸੀਂ ਸੀਲ ਕਰਕੇ ਆਪਾਂ ਕੰਸਰਨਡ ਪੁਲਿਸ ਆਫੀਸਰ ਨੂੰ ਦੇ ਦਿੱਤੀ ਆ ਫॉर ਬੈਲਿਸਟਿਕ ਐਕਸਪਰਟ ਓਪੀਨੀਅਨ। ਮੈਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਟੋਟਲ ਡੈੱਡ ਬੋਡੀ ਦੇ ਉੱਤੇ ਮਤਲਬ ਜਿਹੜੇ ਸੀਗੇ ਹਰਜੀਤ ਕੌਰ ਜੀ, ਉਹਨਾਂ ਦੇ ਵਿੱਚ 8 ਤੋਂ 10 ਇੰਜਰੀਜ਼ ਦੇ ਨਿਸ਼ਾਨ ਨੇ ਤੇ ਇੱਕ ਫੋਰਨ ਬੋਡੀ ਉਹਦੇ ਵਿੱਚੋਂ ਆਪਾਂ ਰਿਸੀਵ ਕੀਤੀ ਹੈ। ਹਨ ਉਹਨਾਂ ਦੇ ਟੋਟਲ 10 ਤੋਂ 12 ਇੰਜਰੀਆਂ ਸੀਗੀਆਂ ਉਹਨਾਂ ਦੇ, ਤੇ ਉਹਨਾਂ ਦੇ ਵਿੱਚੋਂ ਵੀ ਸਾਨੂੰ ਇੱਕ ਫੋਰਨ ਮੈਟੈਲਿਕ ਬੋਡੀ ਰਿਟਰੀਵ ਹੋਈ ਆ ਤੇ ਉਹਨਾਂ ਨੂੰ ਵੀ ਅਸੀਂ ਕੰਸਰਨਡ ਪੁਲਿਸ ਸਟੇਸ਼ਨ ਵਾਲਿਆਂ ਨੂੰ, ਪੁਲਿਸ ਆਫੀਸਰ ਨੂੰ ਹੈਂਡਓਵਰ ਕਰ ਦਿੱਤੀ ਆ ਫॉर ਬੈਲਿਸਟਿਕ ਐਕਸਪਰਟ ਓਪੀਨੀਅਨ ਲਈ ਅਗਲੇਰੀ ਕਾਰਵਾਈ।